ਆ ਸਾਖੀ ਵੇਖਿਓ ਕਿੰਨੀ ਵਾਰੀ ਸੁਣੀ ਹੈ, ਮੈਂ ਵੀ ਸੁਣਾਈ ਇੱਕ ਦੋ ਵਾਰੀ। ਅਖੇ ਸਿਕੰਦਰ ਬਾਦਸ਼ਾਹ ਸਾਰੀ ਦੁਨੀਆ ਨੂੰ ਜਿੱਤ ਕੇ ਜਾ ਰਿਹਾ ਸੀ। ਫੇਰ ਕਹਿੰਦੇ ਇੱਕ ਬਾਬਾ ਸਾਡੇ ਵਾਲਾ ਮਿਲ ਪਿਆ ਫਕੀਰ, ਤੇ ਫਿਰ ਸਮੁੰਦਰ ਦੇ ਕੰਢੇ ਤੇ ਕਹਿੰਦੇ ਬਾਬਾ ਪਿਆ ਏਦਾਂ ਲੰਮਾ। ਉਹ ਕਹਿੰਦੇ ਬਾਬਾ ਜੀ ਕੀ ਕਰਦੇ ਹੋ? ਬਾਬੇ ਨੂੰ ਪੁੱਛਿਆ। ਬਾਬਾ ਕਹਿੰਦਾ ਵੀ ਤੂੰ ਕੀ ਕਰਦਾ? ਸਿਕੰਦਰ ਨੂੰ ਪੁੱਛਿਆ। ਸਿਕੰਦਰ ਕਹਿੰਦਾ ਮੈਂ ਫਲਾਣਾ ਦੇਸ਼ ਜਿੱਤਿਆ, ਫੇਰ ਫਿਰ ਮੈਂ ਫਲਾਣਾ ਦੇਸ਼ ਜਿੱਤਿਆ, ਫੇਰ ਕਹਿੰਦੇ ਫਲਾਣਾ ਦੇਸ਼ ਜਿੱਤਿਆ, ਫੇਰ ਕੀ ਕਰੇਗਾ? ਇਹ ਤੋਂ ਬਾਅਦ ਕਹਿੰਦੇ ਫਿਰ ਮੈਂ ਉਹ ਜੇ ਦੇਸ਼ ਜਿੱਤਣਾ ਹੈ, ਫੇਰ ਕੀ ਕਰਾਂ? ਫਿਰ ਉਹ ਅਗਲਾ ਦੇਸ਼ ਜਿੱਤਣਾ ਹੈ, ਫੇਰ ਉਦੋਂ ਅਗਲਾ ਦੇਸ਼ ਜਿੱਤਣਾ ਹੈ, ਫੇਰ ਕਹਿੰਦੇ ਸਾਰੀ ਦੁਨੀਆ ਨੂੰ ਜਿੱਤ ਲੈਣਾ ਹੈ। ਸਿਕੰਦਰਾ ਫੇਰ ਕਹਿੰਦੇ ਫੇਰ ਆਪਾਂ ਸਾਰੀ ਦੁਨੀਆ ਨੂੰ ਜਿੱਤ ਕੇ ਆਰਾਮ ਕਰਾਂਗੇ। ਤੇ ਸਾਡੇ ਵਾਲਾ ਬਾਬਾ ਪਤਾ ਕੀ ਕਹਿੰਦਾ, ਇੱਧਰ ਵਾਲਾ ਵੇਲੜ, ਉਹ ਕਹਿੰਦਾ ਹੈ ਆਪਾਂ ਤੇ ਅੱਜ ਹੀ ਆਰਾਮ ਕਰ ਰਹੇ ਹਾਂ। ਤੇ ਸਾਡੇ ਵਾਲੇ ਬੋਲੇ ਸੋ ਨਿਹਾਲ ਵੀ ਕਹਿੰਦੇ ਬਸ ਆ ਇੰਨਾ ਕੁਝ ਕਰਕੇ ਆਰਾਮ ਹੀ ਕਰਨਾ ਹੈ। ਕਹਿੰਦੇ ਹਾਂ, ਮੈਂ ਕਹਿੰਦੇ ਅੱਜ ਹੀ ਆਰਾਮ ਕਰਦਾ। ਤੇ ਹੁਣ ਇਹ ਇਹਦੇ ਚੋਂ ਕੀ ਸਿੱਖੋਗੇ ਤੁਸੀਂ? ਸਿਕੰਦਰ ਆਪਣੇ ਦੇਸ਼ ਲਈ ਆਪਣੇ ਲੋਕਾਂ ਲਈ ਕੀ ਕਰਦਾ, ਤੇ ਸਾਡੇ ਵਾਲਾ ਲਾਣਾ ਧਰਮੀ, ਉਹ ਕਹਿੰਦਾ ਜੀ ਪੈ ਜੋ ਆਰਾਮ ਹੀ ਕਰਨਾ, ਅੱਜ ਹੀ ਕਰ ਲਓ। ਤੇ ਇਹਦੇ ਚੋਂ ਸਿੱਖਿਆ ਕੀ ਮਿਲੂ ਲੋ ਨੌਜਵਾਨੋ, ਤੁਸੀਂ ਅੱਜ ਪੜ੍ਹਨ ਵਾਲੇ, ਵੀ ਕਾਕਾ ਪੜ੍ਹੇਗਾ ਫੇਰ ਕੀ ਕਰੇਗਾ? ਕਹਿੰਦਾ ਮੈਂ ਦਸਵੀਂ ਕਰਾਂਗਾ, ਫੇਰ ਫਿਰ ਮੈਂ ਪਲੱਸ ਟੂ ਕਰਾਂਗਾ, ਫੇਰ ਫਿਰ ਮੈਂ ਡਿਪਲੋਮਾ ਕਰਾਂਗਾ, ਫੇਰ ਮੈਂ ਆਈਲੈਟਸ ਕਰਾਂਗਾ, ਫੇਰ ਮੈਂ ਕੈਨੇਡਾ ਜਾਵਾਂਗਾ, ਫੇਰ ਉੱਥੇ ਜਾ ਕੇ ਮੈਂ ਕੋਠੀ ਪਾਵਾਂਗਾ, ਫੇਰ ਫਿਰ ਮੈਂ ਮੰਮੀ ਡੈਡੀ ਨੂੰ ਸੱਦਾਂਗਾ, ਫੇਰ ਮੈਂ ਵਿਆਹ ਕਰਾਂਗਾ, ਫੇਰ ਬੱਚੇ, ਫੇਰ ਫਿਰ ਆਰਾਮ। ਤੇ ਬਾਬਾ ਜੀ ਕਹਿਣ ਆਪਾਂ ਅੱਜ ਹੀ ਆਰਾਮ ਕਰ ਰਹੇ ਹਾਂ। ਤੇ ਲੈ ਲਓ ਸਿੱਖਿਆ। ਤੇ ਬੱਚਾ ਪੜ੍ਹੇਗਾ ਫੇਰ ਨਿਕੰਮਾ ਬਣੂ ਕਿ ਕਾਮਯਾਬ ਹੋਊ? ਬੋਲੋ ਜੀ। ਤੇ ਨਿਕੰਮੇ ਇਹੋ ਜਿਹੀਆਂ ਗੱਲਾਂ ਨੇ ਨਿਕੰਮੇ ਕਰਦੇ ਵੀ ਅੱਜ ਹੀ ਆਰਾਮ ਕਰ ਰਹੇ ਆ, ਕਰ ਲੋ ਆਰਾਮ। ਐਸਾ ਆਰਾਮ ਕਰਨ ਲੱਗੇ ਆ, ਆਰਾਮ ਦਾ ਹੀ ਹਾਲ ਹੈ ਦੇਸ਼ ਸਾਡਾ। ਆ ਬੁਰਾ ਹਾਲ ਇਹਦਾ ਤਾਂ ਹੈ, ਆਰਾਮ ਕਰਨ ਲੱਗ ਗਏ ਸਾਰੇ। ਸਿਕੰਦਰ ਆਪਣੇ ਜਗ੍ਹਾ ਤੇ ਸਹੀ ਕੰਮ ਕਰਦਾ। ਸਹੀ ਕੰਮ ਦਾ ਅਰਥ ਸਮਝਿਓ ਵੀ ਆਪਣੇ ਲੋਕਾਂ ਲਈ ਕਿੰਨਾ ਮਰਦਾ ਫਿਰਦਾ ਹੈ। ਮੈਂ ਦੇਸ਼ ਵਧਾਉਣਾ ਆਪਣਾ, ਤੇ ਸਾਡੇ ਵਾਲਿਆਂ ਨੇ ਸਿੱਖਿਆ ਇਹ ਦਿੱਤੀ ਹੈ ਵੀ ਆਰਾਮ ਕਰੋ, ਕਰਨਾ ਕੀ ਹੈ। ਤੇ ਚਾਹੀਦਾ ਇਹ ਸੀ ਵੀ ਸਿਕੰਦਰਾ ਤੇਰਾ ਮੁਕਾਬਲਾ ਕਰਾਂਗੇ, ਜਿੰਨੇ ਸਾਹ ਨੇ ਆਪਣਿਆਂ ਨੂੰ ਬਚਾਵਾਂਗੇ, ਜਿੰਨੇ ਜੋਗੇ ਹਾਂ ਖੜਾਂਗੇ ਤੇਰੇ ਅੱਗੇ। ਗੱਲ ਆ ਸਿਖਾਉਣੀ ਸੀ ਤੇ ਗੁਰੂ ਗੋਬਿੰਦ ਸਿੰਘ ਨੇ ਖੜੇ ਕੀਤੇ ਆ ਬੰਦੇ, ਉਹ ਖੜੇ ਹੋਵੋ, ਧੀਆਂ ਭੈਣਾਂ ਤੁਹਾਡੀਆਂ ਲੁੱਟ ਕੇ ਲੈ ਜਾਂਦੇ ਬਾਂਹ ਤੋਂ ਫੜ ਕੇ, ਜਿਹਦਾ ਜੀ ਕਰਦਾ ਖੁੱਲ੍ਹ ਖੜੇ ਹੋਵੋ। ਕਾਇਮ ਕੀਤੇ ਆ ਲੋਕ, ਦਿਮਾਗੀ ਵਿਕਾਸ ਕੀਤਾ ਹੈ। ਕਿਉਂ ਬੁੱਧੂ ਬਣੇ ਬੈਠੇ ਹੋ, ਖੜੇ ਹੋਵੋ। ਐਦਾਂ ਕਾਇਮ ਹੁੰਦੇ ਆ ਲੋਕ। ਸਾਨੂੰ ਸਿਖਾਇਆ ਹੀ ਇਹ ਗਿਆ ਵੀ ਡੈਡ ਰਹੇ। ਜਦੋਂ ਤੁਸੀਂ ਕਹਿੰਦੇ ਹੋ ਰੱਬ ਕਰੇਗਾ ਤੇ ਤੁਹਾਡੀ ਤਾਕਤ ਕੀ ਬਣਨੀ ਹੈ? ਜਿਹੜਾ ਨਿਆਣਾ ਕਵੇ ਵੀ ਮੇਰਾ ਬਾਪੂ ਆਪੇ ਮੇਰੀ ਕੋਠੀ ਪਾ ਦੇਗਾ, ਤੇ ਨਿਆਣੇ ਦਾ ਵਿਕਾਸ ਹੋ ਸਕਦਾ? ਬੋਲੋ ਜੀ।
ਜਿਹੜਾ ਨਿਆਣਾ ਇਹ ਸੋਚ ਕੇ ਬੈਠਾ ਹੈ ਵੀ ਬਾਪੂ ਮੈਨੂੰ ਕਮਾ ਕੇ ਦੇਗਾ, ਬਾਪੂ ਮੈਨੂੰ ਘਰ ਬਣਾ ਕੇ ਦੇਗਾ, ਬਾਪੂ ਸਭ ਕੁਝ ਕਰੇਗਾ, ਤੇ ਉਹਦਾ ਵਿਕਾਸ ਹੋ ਸਕਦਾ? ਤੇ ਜੇ ਉਹਨੂੰ ਐਂ ਕਹੇਗਾ ਵੀ ਤੈਨੂੰ ਕਰਨਾ ਪੈਣਾ, ਤੈਨੂੰ ਪੜ੍ਹਨਾ ਪੈਣਾ, ਤੈਨੂੰ ਤੇਰਾ ਘਰ ਬਣਾਉਣਾ ਪੈਣਾ, ਤੈਨੂੰ ਬਾਪੂ ਨੂੰ ਵੀ ਸਹੂਲਤ ਦੇਣੀ ਪੈਣੀ ਹੈ, ਤੇ ਫਿਰ ਨਿਆਣਾ ਵਿਕਾਸ ਕਰਦਾ। ਤੇ ਸਾਨੂੰ ਇਹ ਸਮਝਾਇਆ ਵੀ ਰੱਬ ਕਰੇਗਾ, ਪਰ ਸਾਨੂੰ ਸਮਝਣਾ ਪੈਣਾ ਵੀ ਮੈਂ ਕਰਾਂਗਾ, ਰੱਬ ਮੇਰੇ ਵਿੱਚ ਹੈ। ਇਹ ਸਮਝੋ, ਫਿਰ ਲੱਤਾਂ ਤੇ ਭਾਰ ਪਏਗਾ, ਫਿਰ ਆਪਾਂ ਕਰਨ ਲੱਗਾਂਗੇ। ਜਿੱਦਣ ਆਪਾਂ ਕਰਨ ਲੱਗਾਂਗੇ ਫਿਰ ਵਿਕਾਸ ਵੀ ਸਾਡਾ ਹੋਏਗਾ। ਜਦੋਂ ਪਤਾ ਲੱਗਾ ਵੀ ਮੈਂ ਕਰਨਾ ਹੈ, ਫਿਰ ਸੋਚਾਂਗਾ ਵੀ ਮੈਂ ਸਟ੍ਰੈਸ ਵੀ ਮੈਂ ਲਾਂਗਾ, ਮਿਹਨਤ ਵੀ ਮੈਂ ਕਰਾਂਗਾ, ਜ਼ੋਰ ਵੀ ਮੈਂ ਲਾਂਗਾ, ਫਿਰ ਕੰਪੀਟੀਸ਼ਨ ਵੀ ਮੇਰਾ ਹੈ, ਫਿਰ ਆਪੇ ਕਰਾਂਗਾ। ਤੇ ਜਦੋਂ ਮੈਂ ਕਹਿ ਤਾ ਵੀ ਕੋਈ ਸ਼ਕਤੀ ਹੋਰ ਕਰੇਗੀ, ਬਸ ਫਿਰ ਮੈਂ ਹੱਥ ਤੇ ਹੱਥ ਰੱਖ ਕੇ ਬਹਿ ਗਿਆ, ਵੇਟ ਕਰਦਾ ਰਿਹਾ, ਹੋਏਗਾ। ਜਿਨ੍ਹਾਂ ਦਾ ਹੋ ਜਾਂਦਾ ਹੈ ਉਹ ਕਹਿੰਦੇ ਜੀ ਮਿਹਰ ਹੋ ਗਈ, ਜਿਹਦਾ ਨਹੀਂ ਹੋਇਆ ਕਹਿੰਦੇ ਤੇਰੀ ਸ਼ਰਧਾ ਨਹੀਂ ਸੀ। ਫਿਰ ਬਾਅਦ ਚ ਤੇਰੀ ਸ਼ਰਧਾ ਹੀ ਨਹੀਂ ਸੀ, ਤੇਰੇ ਕਰਮਾਂ 'ਚ ਹੀ ਨਹੀਂ ਸੀ ਲਿਖਿਆ। ਫਿਰ ਇਦਾਂ ਕਹਿ ਕੇ ਸਾਰ ਦਿੰਦੇ ਨੇ ਅਗਲੇ, ਤੇਰੇ ਭਾਗਾਂ 'ਚ ਹੀ ਨਹੀਂ ਸੀ, ਤੇਰੇ ਕਰਮਾਂ 'ਚ ਹੀ ਨਹੀਂ ਸੀ। ਇੱਥੇ ਗੱਡੀ ਤੂੰ ਲੈ ਨਹੀਂ ਸਕਿਆ ਸਾਰੀ ਜ਼ਿੰਦਗੀ, ਉਹ ਤੇਰੇ ਗੱਡੀ ਕਰਮਾਂ 'ਚ ਨਹੀਂ ਸੀ। ਅਮਰੀਕਾ ਕੈਨੇਡਾ ਹਰੇਕ ਕੋਲ ਗੱਡੀ ਹੈ, ਉੱਥੇ ਨਹੀਂ ਇਹ ਗੱਲਾਂ ਵੀ ਤੇਰੇ ਕਰਮਾਂ 'ਚ ਨਹੀਂ ਸੀ। ਹਰੇਕ ਕੋਲ ਘਰ ਹੈ, ਉੱਥੇ ਨਹੀਂ ਇਹ ਗੱਲਾਂ ਵੀ ਤੇਰੇ ਕਰਮਾਂ 'ਚ ਨਹੀਂ ਸੀ। ਹਰੇਕ ਬੰਦਾ ਨੌਕਰੀ ਹੈ, ਪੈਸਾ ਰੋਟੀ ਖਾਂਦਾ, ਵਧੀਆ ਰੋਟੀ ਖਾਂਦਾ ਹੈ, ਉੱਥੇ ਨਹੀਂ ਇਹ ਗੱਲਾਂ ਤੇਰੇ ਕਰਮਾਂ 'ਚ ਚੰਗੀ ਰੋਟੀ ਨਹੀਂ, ਇਹ ਗੱਲਾਂ ਹੈ ਨਹੀਂ। ਅਗਲਿਆਂ ਨੇ ਕਰ ਕਰਕੇ ਸਿਸਟਮ ਇਦਾਂ ਦਾ ਬਣਾਇਆ, ਉੱਥੇ ਇਹ ਗੱਲਾਂ ਹੀ ਨਹੀਂ। ਉੱਥੇ ਕੋਈ ਨਹੀਂ ਬਚਾ ਕੇ ਰੱਖਦਾ ਤੇਰੇ ਕੋਠੇ ਨੂੰ ਨਜ਼ਰ ਨਾ ਲੱਗ ਜਾਏ। ਸਾਡੇ ਕਾਲੇ ਪੀਲਿਆਂ ਨੂੰ ਵੀ ਉੱਤੇ ਟਿੱਕੇ ਕਾਲਾ ਉੱਤੇ ਹੁੰਦਾ, ਇੱਕ ਹੋਰ ਕਾਲਾ ਟਿੱਕਾ ਲਾਉਂਦਾ ਅਗਲਾ। ਪਰ ਉੱਥੇ ਰੱਜ ਕੇ ਗੋਰੇ ਲੋਕ ਹੈ, ਪਰ ਕੋਈ ਟਿੱਕਾ ਨਹੀਂ ਲਾਉਣਾ ਪੈਂਦਾ, ਕਿਉਂਕਿ ਕਿਸੇ ਨੂੰ ਕਿਸੇ ਦੀ ਨਜ਼ਰ, ਬੋਲੋ ਜੀ, ਲੱਗਦੀ ਹੋਈ ਨਹੀਂ ਨਜ਼ਰ ਉੱਥੇ। ਰੱਜ ਕੇ ਗੋਰੇ ਐ, ਪਰ ਟਿੱਕਿਆਂ ਦੀ ਲੋੜ ਉੱਥੇ ਹੈ ਨਹੀਂ। ਸਾਡੇ ਢਾਂਚਾ ਹੀ ਵਿਗੜਿਆ ਪਿਆ ਸਾਰਾ। ਤਾਂ ਕਰਕੇ ਦਿਮਾਗੀ ਵਿਕਾਸ ਕਰਨ ਦੀ ਲੋੜ ਹੈ। ਐਜੂਕੇਟਡ ਹੋਵੋ, ਪੜ੍ਹੋ, ਪੜ੍ਹਾਓ।